ਇਹ ਕਿਨੂੰ ਚੁਣਨ ਨੂੰ ਲੈ ਕੇ ਸੱਚੀ ਤਾਂ ਸਾਰਿਆਂ ਨੂੰ ਹੀ ਪਤਾ ਹੈ ਕਿ 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਈਆਂ ਨੇ ਇਸ ਨੂੰ ਲੈ ਕੇ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਪ੍ਰਸ਼ਾਸਨ ਵੱਲੋਂ ਪੁਲਿਸ ਵੱਲੋਂ ਸਾਰੇ ਬੁੱਕਤੇ ਇੰਤਜ਼ਾਮ ਕੀਤੇ ਗਏ ਨੇ ਅੱਜ ਦੀ ਇਹ ਕਾਰਵਾਈ ਇਸੀ ਫਲੈਗ ਮਾਰਚ ਕਰਵੇ ਇਹ ਬੇਸਿਕਲੀ ਕੌਨਫੀਡੈਂਸ ਬਿਲਡਿੰਗ ਮੇਜਰ ਤੇ ਲਈ ਕਿਉਂਕਿ ਇੱਥੇ ਸੈਂਟਰਲ ਪੈਰਾਮਿਲਿਟਰੀ ਫੋਰਸਸ ਵੀ ਆ ਚੁੱਕੀਆਂ ਨੇ ਪੰਜਾਬ ਦੀ ਸਟੇਟ ਆਰਮ ਕੋਲਿਸ ਵੀ ਹੈ ਕਿ ਨਾਲ ਹੀ ਪੰਜਾਬ ਪੁਲਿਸ ਦੇ ਆਪਣੇ ਜੋ ਲੋਕਲ ਜਵਾਨ ਨੇ ਉਹ ਵੀ ਮੌਜੂਦ ਜੀ ਇਨ੍ਹਾਂ ਦੇ ਨਾਲ ਮਿਲ ਕੇ ਫਲੈਗ ਮਾਰਚ ਬੇਸਿਕਲੀ ਕੌਨਫੀਡੈਂਸ ਬਿਲਡਿੰਗ ਮੇਜਰ ਤੇ ਕੀਤਾ ਜਾ ਰਿਹਾ ਹੈ ਤਾਂ ਕਿ ਲੋਕਾਂ ਨੂੰ ਯਕੀਨ ਹੋਵੇ ਅਸੀਂ ਵੀ ਪੂਰੇ ਸੰਕਲਪ ਅਸੀਂ ਲਿਆ ਹੋਇਆ ਹੈ ਕਿ ਆਉਣ ਵਾਲੇ ਚੋਣ ਬਿਲਕੁਲ ਫੇਅਰ ਐਂਡ ਟ੍ਰਾਂਸਪੇਰੈਂਟ ਤਰੀਕੇ ਨਾਲ ਕੀਤੀ ਜਾਣਗੀ ਤੇ ਕਿਸੇ ਵੀ ਤਰੀਕੇ ਦੀ ਲਾਅ ਐਂਡ ਆਰਡਰ ਦੀ ਕੋਈ ਦਿੱਕਤ ਆਂਦੀ ਹੈ ਤਾਂ ਉਸ ਦਾ ਮਜਬੂਤੀ ਨਾਲ ਅਸੀਂ ਸਾਹਮਣਾ ਕਰਾਂਗੇ ਜਿਸ ਤਰ੍ਹਾਂ ਅੱਜ ਕੱਲ ਗਰਮੀ ਬਹੁਤ ਪੈਣ ਲੱਗੀ ਪਹਿਲੀ ਜੂਨ ਹੋਰ ਗਰਮੀ ਹੋਏਗੀ ਕੀ ਤੁਸੀਂ ਰਿਪੋਰਟਰ ਨੂੰ ਕਹਿਣਾ ਚਾਹੋਗੇ ਕਿਸ ਤਰ੍ਹਾਂ ਉਹ ਸਮੂਹ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੇ ਸੀ ਸਮਝਦੇ ਕਿ ਇੱਕ ਤਾਂ ਛੁੱਟੀ ਵਾਲਾ ਦਿਨ ਸ਼ਨੀਵਾਰ 1 ਜੂਨ ਤੇ ਨਾਲ ਹੀ ਬਹੁਤ ਗਰਮੀ ਵਾਲਾ ਦਿਨ ਥੀ ਪਰ ਇਸ ਨੂੰ ਸੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਵੀ ਕਿਹਾ ਗਿਆ ਕਿ ਚੋਣਾਂ ਦਾ ਜੋ ਉਦੇਸ਼ ਦਾ ਸਭ ਤੋਂ ਵੱਡਾ ਫਾਇਦਾ ਨਾਲ ਹੀ ਦੇਸ਼ ਦਾ ਵੀ ਮਾਣ ਹੈ ਮੈਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ 1 ਜੂਨ ਨੂੰ ਵੋਟ ਜ਼ਰੂਰ ਪਾਓ ਇਸ ਲਈ ਸਾਡੇ ਪੋਲਿੰਗ ਸਟੇਸ਼ਨਸ ਦੇ ਉੱਤੇ ਅਸੀਂ ਪੂਕਤੀ ਇੰਤਜ਼ਾਮ ਕਰ ਰਹੇ ਨੇ ਅਸੀਂ ਹਰ ਪੋਲਿੰਗ ਸਟੇਸ਼ਨ ਦੇ ਉੱਤੇ ਖੜੇ ਹੋਣ ਦੇ ਲਈ ਛਾਂ ਪੈਠਣ ਦੇ ਲਈ ਸੈਟਿੰਗ ਅਰੇਂਜਮੈਂਟ ਠੰਡਾ ਪੀਣ ਵਾਲਾ ਪਾਣੀ ਵੌਲੰਟੀਅਰਸ ਹੈਲਪ ਕਰਨ ਦੇ ਲਈ व्हीलचेयर ਤੇ ਨਾਲ ਹੀ ਇੱਕ ਹਸਤਾ ਹੋਇਆ ਚਿਹਰਾ ਪੋਲਿੰਗ ਸਟਾਫ ਦਾ ਤੁਹਾਨੂੰ ਨਜ਼ਰ ਆਏਗਾ ਜੋ ਕਿ ਹੱਥ ਛੋੜ ਕੇ ਤੁਹਾਡੀ ਉੱਥੇ ਮੀਟ ਕਰ ਰਹਾ ਹੈ ਨਾਲ ਹੀ ਨਾਲ ਕਿਉਂਕਿ ਪੋਲਿੰਗ ਸਵੇਰੇ ਜਲਦੀ ਸ਼ੁਰੂ ਹੋ ਜਾਂਦੀ ਹੈ ਸਵੇਰੇ 7:00 ਤੋਂ ਲੈ ਕੇ ਸ਼ਾਮੀ 6:00 ਵਜੇ ਤੱਕ ਚਲੇਗੀ ਮੈਂ ਇੱਕ ਮੈਸੇਜ ਹੋਰ ਇਹ ਦੇਣਾ ਚਾਹੁੰਦਾ ਕਿ ਅਸੀਂ ਪ੍ਰੋਮੋਟ ਕਰਨਾ ਚਾਹੁੰਦੇ ਹਾਂ ਕਿ ਸਾਡੇ ਵੋਟਰ ਜਲਦ ਤੋਂ ਜਲਦ ਆ ਕੇ ਵੋਟ ਪਾ ਲੈ ਕਿਉਂਕਿ ਸਵੇਰ ਦੇ ਟਾਈਮ ਜਿਹੜਾ ਪਹਿਲ ਪਹਿਲਾ ਟਾਈਮ ਹੁੰਦਾ ਉੱਥੇ ਥੋੜੀ ਗਰਮੀ ਘਟ ਹੁੰਦੀ ਹੈ ਅਸੀਂ ਪਹਿਲੇ 30 ਵੋਟਰਸ ਨੂੰ ਕੁਛ ਨਾ ਕੁਛ ਦੇ ਵੀ ਰਹੇ ਹਾਂ ਐਜ਼ ਅ ਟੋਕਨ ਜੋ ਵੀ ਪਹਿਲੇ 30 ਵੋਟਰ ਆ ਕੇ ਵੋਟ ਪਾਉਣਗੇ ਪਾਉਣਗੇ ਉਹਨਾਂ ਨੂੰ ਕੁਛ ਇਨਾਮ ਵੀ ਦਿੱਤਾ ਜਾਏਗਾ ਥੈਂਕ ਯੂ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਆਪਾਂ ਹੁਣ 1 ਤਾਰੀਖ ਨੂੰ 1 ਜੂਨ ਨੂੰ ਲੋਕ ਸਭਾ ਦਾ ਜਿਹੜਾ ਚੋਣਾਂ ਦੀ ਵੋਟਾਂ ਪੈਣੀਆਂ ਹੈਗੀਆਂ ਪੰਜਾਬ 'ਚ ਤੇ ਉਹਦੇ ਮੱਧ ਨਗਰ ਜਿਹੜਾ ਹੈਗਾ ਉਹ ਆਪਾਂ ਪੂਰੇ ਹੁਸ਼ਾਰਪੁਰ ਜ਼ਿਲ੍ਹੇ ਵਿੱਚ ਵੱਖ-ਵੱਖੇ ਕੌਨਫੀਡੈਂਸ ਬਿਲਡਿੰਗ ਮੀਜਰ ਜਿਹੜੇ ਹੈਗੇ ਲੈ ਰਹੇ ਹੈਗੇ ਜਿਦੇ ਵਿੱਚੋਂ ਇੱਕ ਹੈਗਾ ਫਲੈਗਸ਼ਿਪ ਤੇ ਅੱਜ ਆਪਾਂ ਸਿਟੀ ਦੇ ਅੰਦਰ ਫਲੈਗਸ਼ਿਪ ਡੀਸੀ ਸਾਹਿਬ ਦੇ ਨਾਲ ਆਪਣੇ ਸੀਐਪੀ ਆਪਣੇ ਜਿਹੜੇ ਕੌਂਸਲ ਫਾਰਟ ਕਰੇ ਪੀਐਸਐਫ ਦੇ ਮੁਲਾਜ਼ਮਾਂ ਨਾਲ ਨਾਲ ਜ਼ਿਲ੍ਹਾ ਪੁਲਿਸ ਆਰਪੀ ਟੀਮ ਸਾਰੇ ਨਾਲ ਮਿਲ ਕੇ ਆਪਾਂ ਪੂਰੇ ਸ਼ਹਿਰ 'ਚ ਫਲੈਗਸ਼ਿਪ ਚੱਡ ਰਹੇ ਹਾਂ ਨਾਲ ਸਪੈਸ਼ਲ ਚੈਕਿੰਗ ਵੀ ਕੀਤੀ ਜਾਏਗੀ ਤੇ ਸੈਨ ਤੇ ਵੱਖ-ਵੱਖ ਸਮਾਂ ਤੇ ਰੋਟੇਸ਼ਨ ਬੇਸਿਸ ਤੇ ਜਿਹੜੇ ਹੈਗੇ ਫਲੈਗ ਮਾਰਚਸ ਪਿਛਲੇ 1 ਮਹੀਨੇ ਤੋਂ ਚੱਲ ਰਹੇ ਹੈਗੇ ਜੇ ਕੋਈ ਤੁਸੀਂ ਵੀ ਅਟੈਂਡ ਕਰਦਾ ਰਹੋ ਬਾਾਕੀ ਕਿਸੇ ਪ੍ਰੋਗਰਾਮ ਦੀ ਤੇ ਹੁਣ ਜਿਹੜੇ ਹੈਗੇ ਸਾਡੇ ਕੋਲੇ ਸੀਐਪੀਏਪੀਏ ਕੰਪਨੀਆਂ ਇਸ ਟਾਈਮ ਰਹਿ ਗਈ ਤੇ ਦੋ ਕੰਪਨੀਆਂ ਆਉਣ ਵਾਲੇ ਪ੍ਰੋਗਰਾਮ ਦੇ ਨਾਲ ਕੱਲ ਤੱਕ ਆ ਜਾਣਗੇ ਦੋ ਕੰਪਨੀਆਂ ਤੇ ਅਗਲੇ 4 ਦਿਨਾਂ 'ਚ ਸਾਡੇ ਕੋਲ 4 ਕੰਪਨੀ ਆ ਜਾਣਗੀਆਂ ਆਉਣ ਵਾਲੇ ਸਮਾਂ 'ਚ ਹੋਰ ਸੀਐਪੀਏਪੀਏ ਟੁਕੜੀਆਂ ਆਣਗੇ ਸਾਡੇ ਕੋਲੇ ਤੇ ਉਹਨਾਂ ਨੂੰ ਮਿਲ ਕੇ ਤੇ ਜਿਹੜੇ ਵਲਰੇਬਲ ਪੁਆਇੰਟਸ ਹੈਗੇ ਉੱਥੇ ਕੌਨਫੀਡੈਂਸ ਬਿਲਡਿੰਗ ਮੀਜਰ ਫਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੇ ਕਮਿਟਮੈਂਟ ਦੇ ਨਾਲ ਮੈਸੇਜ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦਾ ਕੰਫੀਡੈਂਸ ਬਿਲਡ ਅਪ ਕਰਨਾ, ਬੂਸਟ ਅਪ ਕਰਨਾ ਤੇ ਉਹਨਾਂ ਨੂੰ ਆਹ ਭਰੋਸਾ ਦਿਲਾਉਣਾ ਕਿ ਲੋਅ ਨਾਡਰ ਦੀ ਸਥਿਤੀ ਜਿਹੜੀ ਹੈ ਉਹ ਅੰਡਰ ਕੰਟਰੋਲ ਹੈ ਜੀ ਹਰ ਤਰੀਕੇ ਦੇ ਨਾਲ ਤੇ ਮੈਂ ਕੋਈ ਵੀ ਛੜਾਤੀ ਅਨਸਰ ਨੂੰ ਜਿਹੜਾ ਹੈਗਾ ਉਹ ਚੋਣਾਂ ਦਾ ਮਾਹੌਲ ਖਰਾਬ ਕਰਨ ਦੀ ਜਿਆਜਤ ਨਹੀਂ ਦਿੱਤੀ ਜਈ ਤੇ ਨਾਲ ਹੀ ਜਿਹੜਾ ਹੈਗਾ ਪੂਰੀ ਪੁਲਿਸ ਫੋਰਸ ਨਾਲ ਜਿਹੜੇ ਸੀਪੀਐਫ ਦੇ ਸਾਡੇ ਸਾਥੀ ਹੈਗੇ ਉਹਨਾਂ ਦੇ ਨਾਲ ਮਿਲ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਫਰੀ ਫੇਅਰ ਇੰਪਾਰਸ਼ੀਅਲ ਇਲੈਕਸ਼ਨ ਕਰਾਉਣ ਵਾਸਤੇ ਐਸੀ ਕਮੇਟੀ ਦਾ ਤੇ ਉਸ ਤਰੀਕੇ ਨਾਲ ਇਲੈਕਸ਼ਨ ਕਰਵਾਉਣਾ ਸਰ ਟੋਟਲ ਕਿੰਨੀ ਫੋਰਸ ਲਗਾਈ ਗਈ ਹੈ ਉਹ ਜ਼ਿਲ੍ਹੇ ਚ ਹੁਣ ਆਪਣੇ ਪੂਰੇ ਜ਼ਿਲ੍ਹੇ ਚ ਜਿਹੜਾ ਹੈਗਾ ਹਾਸ ਦੇ ਦਿਨ ਆਪਣੇ ਕੋਲੇ ਸੀਐਪੀਐਫ ਤੋਂ ਲੋ ਬੀਐਸਐਫ ਦੀ ਇੱਕ ਕੰਪਨੀ ਆਪਣੇ ਕੋਲੇ ਹੈ ਜਿਹਦੇ ਵਿੱਚੋਂ ਆਪਣੇ ਕੋਲ ਲਗਭਗ 70 ਜਵਾਨ ਕੀਦਰ ਰਹਿ ਰਹੇ ਸਕੇ ਉਸ ਤੋਂ ਅਲਾਵਾ ਜ਼ਿਲ੍ਹਾ ਪੁਲਿਸ ਦੋ ਏਆਰਪੀ ਟੀਮਸ ਆਪਣੇ ਕੋਲੇ ਹੈਗੀਆਂ ਔਰ ਸੀਐਪੀਐਫ ਜਿਹੜੀ ਅਲੋਟਮੈਂਟਸ ਹੈਗੀਆਂ ਉਹ ਆਉਣ ਵਾਲੇ ਦਿਨਾਂ ਤੋਂ ਜਦੋਂ ਕੱਲ ਤੋਂ ਹੀ ਆਪਣੇ ਕੋਲੇ ਆਉਣਾ ਸ਼ੁਰੂ ਹੋ ਜਾਣਗੀਆਂ ਤੇ ਚੋਣਾਂ ਤੋਂ ਪਹਿਲਾਂ-ਪਹਿਲਾਂ ਆਪਣੇ ਕੋਲ 10 ਤੋਂ ਜ਼ਿਆਦਾ ਟੁਕ ਆਪਾਨੂੰ ਮਿਲੇਗੀ ਤੇ ਟੋਟਲ ਇਲੈਕਸ਼ਨ ਦੇ ਦੌਰਾਨ ਜਿਹੜੀ ਹੈਗੀ ਜਦੋਂ ਆਪਣੀ VOTING ਹੋਏਗੀ ਉਸ ਟਾਈਮ ਆਪਣੇ ਜ਼ਿਲ੍ਹੇ ਚ ਲਗਭਗ 5000 ਦੀ ਫੋਰਸ ਪੂਰੇ ਸਾਰੇ ਪੋਲਿੰਗ ਬੂਥਾਂ ਤੇ ਲੋਕੇਸ਼ਨਾਂ ਤੇ ਪੈਟਰੋਲਿੰਗ ਪਾਰਟੀਆਂ ਤੇ ਤੇ ਉਹ 5000 ਤੋਂ ਵੱਧ ਦੀ ਫੋਰਸ ਜਿਹੜੀ ਹੈਗੀ ਤਾਇਨਾਤ ਹੋਈ ਸਰ ਇੰਟਰ ਸਟੇਟ ਨਾਕੇ ਜਿਹੜੇ ਆ ਉਹਨਾਂ ਨੂੰ ਕਿਸ ਤਰ੍ਹਾਂ ਦੇ ਕੀਆ ਰਿਹਾ ਕੋਈ ਆਪਣੇ 11 ਟੋਟਲ ਇੰਟਰ ਸਟੇਟ ਨਾਕੇ ਹੈਗੇ ਜਿਹੜੇ ਹਿਮਾਚਲ ਦੇ ਨਾਲ ਲੱਗਦੇ ਹੈਗੇ ਤੇ ਉੱਥੇ ਆਪਣੀ 24 ਘੰਟੇ ਫੋਰਸ ਬੜੀ ਮੁਸਤੱਦੀ ਦੇ ਨਾਲ ਹਿਮਾਚਲ ਪੁਲਿਸ ਦੇ ਨਾਲ ਕੋਆਰਡੀਨੇਸ਼ਨ ਚ ਤਨਾਥ ਹੈ ਜੀ ਤੇ ਉੱਥੇ 24 ਘੰਟੇ ਚੈਕਿੰਗ ਚੱਲਦੀ ਹੈ ਉਸ ਤੋਂ ਇਲਾਵਾ ਜਿਹੜੀ ਐਫਐਸਟੀ ਤੇ ਐਸਐਸਟੀ ਟੀਮਸ ਹੈਗੀਆਂ ਪਰ ਕਨਸਟਿਟੂਐਂਸੀ ਹਰ ਕਨਸਟਿਟੂਐਂਸੀ ਵਾਸਤੇ 3-3 ਐਫਐਸਟੀ ਟੀਮ ਤੇ 3-3 ਐਸਐਸਟੀ ਟੀਮਸ ਜਿਹੜੀ ਹੈਗੀਆਂ ਉਹ ਆਪਣੇ ਤਨਾਥ ਹੈ ਜਿਹੜੀ ਰੈਂਡਮ ਚੈਕਿੰਗ ਸਟੈਟਿਕ ਚੈਕਿੰਗ ਜਿਹੜੀ ਚੱਲ ਰਹੀ ਹੈਗੀ ਉਹ ਵੀ ਤੇ ਨਾਲ ਫਲਾਈਂਗ ਸਟੈਰ ਜਿਹੜਾ ਹੈਗਾ ਉਹ ਵੀ ਚੈਕਿੰਗ ਕਰ ਰਹੇ ਹੈਗੇ ਕੋਈ ਵੀ ਕਿਸੇ ਵੀ ਤਰੀਕੇ ਦੀ ਨਿਕਸ ਸਮਗਲਿੰਗ ਡਰੱਗਸ ਸਮਗਲਿੰਗ ਕੈਸ਼ ਦਾ ਇਲੀਗਲ ਕੈਸ਼ ਦਾ ਫਲੋ ਜਾਂ ਕੋਈ ਫਰੀ ਬੀਜ਼ ਦਾ ਫਲੋ ਕੋਈ ਗਿਫਟਾਂ ਦਾ ਫਲੋ ਜਿਹੜਾ ਹੈਗਾ ਉਹਨੂੰ ਚੈੱਕ ਕੀਤਾ ਜਾ ਰਿਹਾ ਹੈਗਾ ਤੇ ਉਹਨੂੰ ਬਿਲਕੁਲ ਵੀ ਜਿਹੜਾ ਹੈਗਾ ਉਹ ਚੌਂ ਵਿਚਾਰ ਨੂੰ ਚੌਂ ਚੌਂ ਵੀ ਪ੍ਰਕਿਰਿਆ ਨੂੰ ਡਿਸਟਰਬ ਨਹੀਂ ਕਰਨ ਦਿੱਤਾ ਜਾਏਗਾ ਤੇ ਅਸੀਂ ਫ੍ਰੀ ਐਂਡ ਫੇਅਰ ਲਿਚੀ ਕਰਵਾਉਂਦੇ ਹਾਂ ਲਾਈਕ ਥੈਂਕ ਯੂ